ਕਰਿਆ ਤੀ ਕਦੋਂ ਦਾ ਵੀ ਆ ਜਾਓ ਭਾਈ ਆ ਜਾਓ, ਹੁਣ ਮਸਤ ਮਸਤ ਬੋਲਣਗੀਆਂ।
ਲੈ ਮੈਂ ਤਾਂ ਨਹਾ ਕੇ ਵੀ ਆਈ, ਤੇਰੇ ਭਤੀਜੇ ਭਤੂਜੇ ਤਾਂ ਕੋਈ ਵੀ ਨਹੀਂ ਆਏ ਹੈਗੇ ਇੱਥੇ।
ਆ ਜਾਣਗੇ ਬਥੇਰਾ। ਇਹ ਨਾ ਤੂੰ ਕਹਿ, ਤੂੰ ਤਾਂ ਲੁਕਦੀ ਫਿਰ ਲੁਕਦੀ ਫਿਰੇਂਗੀ ਤੂੰ ਤਾਂ ਜਦੋਂ ਆ ਗਏ।
ਕੋਈ ਨਹੀਂ ਆਉਂਦਾ ਹੈਗਾ ਮਗਰ, ਅੱਜ ਕੱਲ੍ਹ ਰਿਸ਼ਤੇਦਾਰੀਆਂ ਨਹੀਂ ਰਹਿ ਗਈਆਂ ਕੋਈ ਵੀ।
ਮਿੰਟ ਮਾਰੂੰਗੀ ਮੈਂ ਤਾਂ।
ਅਸੀਂ ਨਹੀਂ ਕਿਸ ਤੋਂ ਡਰਦੇ ਹੈਗੇ।
ਹਾਂ, ਲੁਕਦੀ ਫਿਰੇਂਗੀ ਤੂੰ ਤਾਂ ਜ਼ਿਆਦੇ ਮੂਰੇ ਲਾਈ ਫਿਰਦੀ ਆ, ਮੈਨੂੰ ਇਹ ਕਹਿਨੀ ਆ ਤੂੰ ਕੱਲੀ ਨੂੰ।
ਮੈਂ ਤਾਂ ਸਾਰਿਆਂ ਨੂੰ ਮੂਹਰੇ ਲਾਈ ਫਿਰਦੀ ਆ। ਕੋਈ ਨਾ, ਤੇਰਾ ਭਤੀਜਾ ਵੀ ਦੇਖ ਲਾਂਗੇ।
ਹਾਂ ਮੈਂ ਕੋਈ ਨਾ, ਲੈ ਫੋਨ ਕਰਦੇ ਆ ਦੁਬਾਰੇ।
ਉਹ ਵੱਡਾ ਮੰਤਰੀ ਨਹੀਂ ਹੈਗਾ ਤੇਰਾ ਭਤੀਜਾ।
ਨਹੀਂ ਤੁਸੀਂ ਹੁਣ ਫੇਰ ਚੱਲ ਪਈਆਂ, ਮਸਾਂ ਹਟਾ ਕੇ ਗਈ ਸੀ ਪਹਿਲਾਂ ਮੈਂ।
ਹਟਾ ਕੇ ਲੈ, ਮੈਂ ਫੋਨ ਨਹੀਂ ਕਰੂੰਗੀ।
ਕੀ ਆ ਫੋਨ ਫਾਨ ਨਹੀਂ ਕਰਦੇ ਹੈਗੇ।
ਲੈ ਫੋਨ ਕਰੂੰਗੀ ਨਹੀਂ
ਹਾਂ, ਹੁਣ ਫੇਰ ਲੱਗ ਗਈਆਂ
ਆਹੇ
ਮੈਂ, ਮੈਂ ਤਾਂ ਫਿਰ ਸਾਰਾ ਕੁਝ ਖਲਿਆਰ ਦੂੰਗੀ।
ਲੜਨ।
ਲੈ
ਬੂ ਮੈਂ ਮਰ ਜਾਨੀ, ਟਿਕ ਜੋ ਨੀ।
ਕਿਉਂ ਖਿਲਾਰੇਗੀ, ਕਿਉਂ ਖਿਲਾਰੇਗੀ?
ਨੀ ਕਿਉਂ ਘਰ ਦਾ ਜਲੂਸ ਕੱਢਿਆ ਨੀ?
ਰੱਖ ਸਾਡੇ ਕੱਪੜੇ। ਹਾਂ,
ਨੀ ਮੈਂ ਮਰ ਜਾਨੀ, ਤੁਸੀਂ ਟਿਕ ਜੋ ਨੀ।
ਮੈਂ ਤਾਂ ਦੇ ਦੂੰ ਕੱਪੜੇ। ਲੈ
ਕਿਉਂ ਸਾਰੇ ਘਰ ਦਾ ਸਿਰ ਤੇ ਚੱਕਿਆ ਤੁਸੀਂ ਨੇ?
ਕੱਪੜੇ ਦੇਖ ਕਿੱਦਾਂ ਖਿਲਾਰ ਰਹੀ ਹੈਗੀ।
ਖਿਲਾਰੂੰਗੀ ਨਹੀਂ ਕੱਪੜੇ ਜਦੋਂ ਤੂੰ।
ਉਹਨੂੰ ਰੋਕ।
ਲੈ ਫੜ ਆਪਦੇ।
ਨੀ ਤੂੰ ਨਾ ਛੇੜਿਆ ਕਰ ਇਹਨੂੰ, ਇਹਦਾ ਤਾਂ ਬਲੱਡ ਵੱਧਦਾ ਹੈਗਾ।
ਹਾਂ ਚੱਕ ਆਪਦੇ। ਬਲੱਡ ਵਧੀ ਜਾਣਦੇ, ਵਧੀ ਜਾਣਦੇ ਬਲੱਡ,
ਕਲੇਸ਼ਣ ਇਹੀ ਹੈਗੀ ਆ,
ਹਾਂ, ਨਾ ਛੇੜਿਆ ਕਰ।
ਫਿਰ ਮੈਨੂੰ ਕੀ ਦਿੱਕਤ ਹੈ? ਇਹ ਕਿਉਂ ਛੇੜਦੀ ਹੈ ਮੈਨੂੰ, ਕਾਹਤੋਂ ਬੋਲਦੀ ਹੈ?
ਸਾਡੇ ਕੱਪੜੇ ਸਿੱਟੂਗੀ।
ਹਾਂ ਸਿੱਟੂਗੀ ਮੈਂ ਤਾਂ।
ਕੋਈ ਨਾ, ਤਾਈ ਆ ਤੇਰੀ।
ਇਹ ਤੇਰਾ ਫੋਨ ਵੀ ਅਸੀਂ ਚੁੱਲ੍ਹੇ 'ਚ ਦੇਵਾਂਗੇ, ਕਿਸੇ ਨੇ ਨਹੀਂ ਆਉਣਾ ਹੈਗਾ।
ਦੇ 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 ਦੇ, ਬਥੇਰੇ ਆ ਜਾਣਗੇ ਫੋਨ ਫਾਨ ਤਾਂ
ਨਹੀਂ, ਇਹਦਾ ਭਤੀਜੇ ਨੂੰ ਫੋਨ ਕਰਿਆ, ਉਹ ਆਊਗਾ।
ਆ ਜੇ ਕੋਈ ਨਾ ਭਤੀਜਾ ਭਤੂਜਾ, ਮੰਤਰੀ ਨਹੀਂ ਲੱਗਿਆ ਹੋਇਆ ਭਤੀਜਾ।
ਬਥੇਰਾ ਲੱਗੇ ਹੋਏ ਨੇ।
ਤੂੰ ਕਿਉਂ ਸਿੰਗੜਾ ਲਾ ਨੇ ਬਿੰਦ ਕਿਉਂ
ਤੂੰ ਕਿਹੜਾ ਮੰਤਰੀ ਲੱਗੀ ਹੋਈ ਹੈ?
ਦੇਖ ਲਾਂਗੇ।
ਤੂੰ ਕਿਹੜਾ ਮੰਤਰੀ ਲੱਗੀ ਹੋਈ ਹੈ? ਕੱਪੜਿਆਂ ਦੀ ਮਾਰੀ ਕਹਿੰਦੀ ਆ ਮੇਰੇ ਕਿਉਂ
ਕੋਈ ਨਾ,
ਨਹੀਂ ਬਸ
ਡੇਗ ਤੇ ਕਿਉਂ ਡੇਗ ਤੇ।
ਅਸੀਂ ਮੰਤਰੀ ਤੋਂ ਘੱਟ ਨਹੀਂ ਹੈਗੇ।
ਹਟਾਉਂਦੀ ਨਹੀਂ ਕਰਦੀ ਨੇ ਇਹਨੂੰ, ਜ਼ਿਆਦੇ
ਡਾਂਗਾ
ਨਹੀਂ ਕੋਈ
ਬੋਲਦੀ ਹੈ।
ਫੇਰਾਂਗੇ, ਲੰਬੇ ਪਾ ਕੇ ਕੁੱਟਾਂਗੇ, ਦੇਖੀ
ਨਾ, ਬਸ ਕਰ।
ਲੰਬੇ ਪਾ ਕੁੱਤੇ
ਕਿੱਦਾਂ ਭੱਜਦੇ ਹੈਗੇ।
ਨਹੀਂ ਕੋਈ ਨਾ, ਤੂੰ ਚੁੱਪ ਕਰ ਜਾ ਕਰ।
ਕਿੰਨਾ ਕੁ ਚਿਰ ਚੁੱਪ ਰਵਾਂਗੇ?
ਉਹ ਤਾਂ ਸਿਆਣੀ ਬਿਆਣੀ ਐ, ਤੂੰ ਇੰਨਾ ਨਾ ਬੋਲਿਆ ਕਰ ਉਹਦੇ ਮੂਹਰੇ।
ਮਹੀਨਾ ਹੋ ਗਿਆ,
ਕੋਈ ਨਾ, ਤਾਈ ਐ ਫੇਰ ਵੀ ਤੇਰੀ ਵੱਡੀ ਐ ਤੇਰੇ ਤੋਂ, ਇੰਨਾ ਨਹੀਂ ਬੋਲਦੇ ਹੁੰਦੇ ਸਿਆਣੀ ਦੇ ਮੂਹਰੇ।
ਮਹੀਨਾ ਹੋ ਗਿਆ ਇਹਨੂੰ ਦੇਖਦੇ ਨੂੰ, ਹੁਣ ਤਾਂ ਡੰਡੇ ਫੇਰਨੇ ਹੀ ਪੈਣੇ ਆ। ਨਾ ਕੁਛ ਕਰੇ ਨਾ ਕਰੇ, ਸਾਰੀ ਦਿਹਾੜੀ ਕਲੇਸ਼ ਕਰਨ ਤੇ ਰਹੂਗੀ।
ਕੋਈ ਨਾ, ਚੱਲ ਬਹਿ ਜਾ, ਪਾਣੀ ਪੀ ਲੈ ਘੁੱਟ। ਉਹੀ ਉਹਦੇ ਨਾਲ ਸਾਰਾ ਦਿਨ ਸਿੰਗੜ ਰਹੀ ਤੂੰ ਵੀ।
ਜ਼ਿਆਦਾ ਹੀ ਕੁਛ ਬਣੀ ਹੋਈ ਆ।
ਤੂੰ ਨਾ ਬੋਲਿਆ ਕਰ, ਜੀਵਨ ਨੂੰ ਆ ਜਾਣ ਦੇ, ਫੇਰ ਕਰਾਂਗੇ ਗੱਲ।
ਹੁਣ ਹਟਾ ਕੇ ਦਿਖਾਉਣ ਦੇ,
ਹਾਂ,
ਜੀਵਨ ਤੱਕ ਇਹ ਟਿਕੀ ਰਹੂਗੀ ਉਨੀ ਦੇਰ, ਇਹ ਨਹੀਂ ਟਿਕਦੀ ਟੁਕਦੀ ਹੈਗੀ।
ਹਟਾ ਕੇ ਦਿਖਾਉਣ ਦੇ, ਹਟਾ ਕੇ ਦਿਖਾਉਣ ਦੇ। ਹੁਣ ਬੈਠੂੰਗੀ ਉਰੇ, ਹੁਣ ਮੈਂ ਜਮੀ ਨਹੀਂ ਹਟਾਉਂਦੀ।
ਇਹ ਡਰਦੀ ਨਹੀਂ ਹੈਗੀ ਕਿਸੇ ਤੋਂ ਵੀਰ।
ਹੁਣ ਮੈਂ ਜਮੀ ਭਤੀਜਿਆਂ ਨੂੰ ਬੁਲਾ ਕੇ ਲਿਆਉਂਗੀ ਆਪਦਿਆਂ ਨੂੰ।
ਇਹ ਤਾਂ ਪਹਿਲੇ ਦਿਨ ਉਹ ਇਹ ਡਰਦੀ ਨਹੀਂ ਹੈਗੀ, ਇਹਦਾ ਇਹੀ ਚੱਲਦੀ ਹੁੰਦੀ ਹੈ।
ਮੈਂ ਕਿਉਂ ਡਰਾਂ? ਮੈਨੂੰ ਕੀ ਲੋੜ ਹੈ ਡਰਨ ਦੀ?
ਹਾਂ,
ਕੋਈ ਨਾ, ਆ ਜਾਣ ਤੇਰੇ ਭਤੀਜੇ ਵੀ, ਅਸੀਂ ਦੇਖ ਲਾਂਗੇ।
ਡਰ ਮੈਂ ਡਰਦੀ ਡੁਰਦੀ ਨਹੀਂ ਕਿਸੇ ਤੋਂ।
ਕੋਈ ਨਾ,
ਹਾਂ ਮੈਂ ਤਾਂ ਉਹੀ ਬਾਗੀ ਤੇ ਉਦੋਂ ਮੈਨੂੰ ਤਾਂ ਐ ਹੋ ਗਿਆ ਇੱਕ ਲੱਖ ਵੀ ਬੂ ਆ ਕੀ ਕਰ ਲਿਆ। ਮੈਂ ਨੀ ਡਰਦੀ ਹੁਣ ਤੇਥੋਂ।
ਕੋਈ ਨਾ, ਅਸੀਂ ਲੋਟ ਕਰ
ਕੋਈ ਨਾ, ਅਸੀਂ
ਹਾਂ
ਲਾਂਗੇ।
ਕਿਹੜਾ ਹੁਣ ਤੈਨੂੰ ਭੇਜਦੇ ਆ, ਤੂੰ ਬੈਠ, ਖਾ ਪੀ, ਆਰਾਮ ਕਰ ਆਪਦੇ ਘਰੇ।
ਭੇਜਣ ਵਾਲੀ ਕਿਹੜਾ ਕਾਸਰਾ ਤੂੰ ਨਾ ਛੱਡ ਰੱਖੀ ਆ ਵੀ ਲੜੀ ਜਾ ਲੜੀ ਜਾ।
ਕੋਈ ਨਹੀਂ, ਕੋਈ ਨਾ, ਅਸੀਂ ਤਾਂ ਕੱਢ ਕੇ ਰਵਾਂਗੇ।
ਇਹਦਾ ਤਾਂ
ਹਾਂ,
ਸਾਰੀ ਉਮਰ ਕੱਢ ਲਈ ਤੀ, ਉਹ ਤਾਂ ਤੂੰ ਲੜੀ ਨਹੀਂ।
ਬਲੱਡ ਵੱਧਦਾ ਹੈ। ਹਾਂ, ਇਹਦਾ ਤਾਂ ਬਲੱਡ ਵੱਧਦਾ
ਕੋਈ ਨਾ, ਅਸੀਂ ਕੱਢ ਕੇ ਦਿਖਾਵਾਂਗੇ ਹੁਣ।
ਹਾਂ ਬਲੱਡ
ਹੈਗਾ, ਤੂੰ ਇਹਨੂੰ ਨਾ ਛੇੜਿਆ ਕਰ।
ਕੋਈ ਨਾ, ਕੋਈ ਨਾ,
ਆ ਬਲੱਡ ਵੱਧਦਾ ਇਹਦਾ, ਜਾਣ ਕੇ ਕਰਦੀ ਆ।
ਚੱਲ ਨੀ ਬਹਿ ਜਾ ਤੂੰ,
ਬਲੱਡ ਕਿਉਂ ਵੱਧਦਾ?
ਇਹ ਚਾਪਲੀ ਹੋਈ, ਮੈਂ ਤਾਂ ਕੱਢ ਕੇ ਛੱਡੂੰਗੀ ਇਹਨੂੰ ਚੰਗੀ ਤਰ੍ਹਾਂ।
ਜਦ ਦੋ ਵਜੇ ਥੱਪੜ
ਹਾਂ,
ਬਹਿ ਜਾ,
ਇਹ ਤਾਂ ਜਰਕ ਨੇ ਟਿਕ ਜੂਗੀ ਜਦੋਂ ਪੈਣ ਲੱਗ ਗਈਆਂ ਇਹਦੇ। ਇਹ ਨਹੀਂ ਹਟਣੀ, ਇਹ ਤਾਂ ਮਿੰਟ 'ਚ ਬਈ ਜੂਗੀ ਜਦੋਂ ਲੱਗ ਗਈਆਂ ਪੈਣ।
ਕਿਉਂ ਪੈਣ ਲੱਗ ਜਾਣਗੀਆਂ?
ਹਾਂ ਜਦੋਂ
ਟਿਕ ਜੋ ਨੀ ਤੁਸੀਂ।
ਕੌਣ ਮਾਰ ਕੇ ਦਿਖਾਊਗਾ?
ਪੈਣ ਲੱਗ ਗਈਆਂ ਇਹ ਤਾਂ ਬਿੰਦ 'ਚ ਟਿਕ ਜੂਗੀ, ਇਹ ਨਹੀਂ ਹਟਦੀ।
ਹਾਂ, ਅਸੀਂ ਤਾਂ ਉਹਨੂੰ ਪਾੜ ਕੇ ਦਿਖਾ ਦਾਂਗੇ ਜਿਹੜਾ ਹੱਥ ਲਾਊਗਾ।
ਕਹਿੰਦੀ ਹਟਦੀ ਨਹੀਂ ਮੈਂ ਤਾਂ, ਇਹ ਤਾਂ ਬਲੱਡ ਵੱਧਦਾ।
ਹਾਂ,
ਬਲੱਡ ਤਾਂ ਬਿੰਦ 'ਚ ਲੋਟ ਆ ਜਾਂਦਾ ਜਦੋਂ ਵੱਜਦੇ ਡਾਂਗ।
ਅਸੀਂ ਤਾਂ ਉਹਨੂੰ ਟੋਟੇ ਕਰਾਂਗੇ।
ਹਾਂ ਬਾਹਲੀ ਸਿਆਣੀ ਐ।
ਹਾਂ, ਆ ਤੇਰੇ ਭਤੀਜੇ ਭਤੂਜੇ ਫੋਨ ਲਾਈ ਜਾਂਦੇ, ਅਸੀਂ ਨੀ ਚੁੱਕਦੇ ਹੈਗੇ।
ਲਾਈ ਜਾ ਚੁੱਲ੍ਹੇ 'ਚ ਕਿਉਂ ਦੇਵੇਂਗੀ?
ਇਹ ਚੁੱਲ੍ਹੇ 'ਚ ਦੇਵਾਂਗੇ ਅਸੀਂ ਤਾਂ ਹੱਥ ਨੇ।
ਮੇਰਾ ਫੋਨ ਹੈ, ਮੈਂ ਤਾਂ ਦਾਵਾ ਕਰ ਦੂੰਗੀ, ਨੰਬਰ ਕਢਾ ਲੂੰਗੀ, ਮੈਂ ਤਾਂ ਬਿੰਦ ਲਾਉਂਗੀ ਮੈਂ ਤਾਂ।
ਚੱਲ
ਕਢਾਈ ਜਾਈ ਨੰਬਰ,
ਨਹੀਂ ਚੱਲ, ਇਹ ਥਾਣੇ ਵਗ
ਹਾਂ
ਇਹ ਇੱਕ ਵਾਰੀ ਨਹੀਂ ਚੱਲਦੇ ਹੈਗੇ।
ਜੂਗੀ, ਕਿਸੇ ਸਰਪੰਚ ਨੂੰ ਲੈ ਕੇ ਆਊਗੀ।
ਥਾਣੇ ਜਾਊਂਗੀ ਮੈਂ ਤਾਂ।
ਕੋਈ ਨਾ, ਥਾਣੇ ਵਾਲੇ ਕੀ ਕਰਨ, ਸਾਡੇ ਕੱਖ ਨਹੀਂ ਵਿਗਾੜ ਸਕਦੇ।
ਹਾਂ
ਹਾਂ, ਨਹੀਂ ਬਸ ਕਰ, ਬਸ ਕਰ, ਬਸ ਕਰ।
ਹੁਣ ਤਾਂ ਅਸੀਂ ਜ਼ਮੀਨ ਨੌ ਕਰਾ ਲਈ, ਹੁਣ ਤੇਰੇ ਕੁਛ ਨਹੀਂ ਪੱਲੇ ਹੈਗਾ। ਕਿੱਥੋਂ ਲਿਆਏਂਗੀ ਪੈਸੇ? ਥਾਣੇ ਵਾਲੇ ਤਾਂ ਪੈਸਿਆਂ ਦੇ ਆ।
ਹੈਗੇ ਨੇ ਅਨੀ ਬਲਿਆਰੇ ਪੰਛੀ ਹੋ ਗਏ।
ਕੱਲੀ ਜ਼ਮੀਨ ਹੀ ਹੈ ਤੇਰੇ ਕੋਲ, ਹੋਰ ਕੀ ਰਹਿ ਗਿਆ? ਸਾਰਾ ਘਰ ਨਹੀਂ ਹੈ, ਘਰ ਨਹੀਂ ਦੇਣੀ ਮੈਂ। ਮੈਂ ਤਾਂ ਆਪਦੀ ਜ਼ਮੀਨ 'ਚ ਪੂਰਾ ਕਰਾਉਂਗੀ ਘਰ ਹੁਣ, ਮੈਂ ਨਹੀਂ ਛੱਡਦੀ।
ਕੋਈ ਨਾ ਕੋਈ ਨਾ, ਦੇਖ ਲਾਂਗੇ।
ਹਾਂ, ਮੈਂ ਤਾਂ ਛੱਡਦੀ ਨਹੀਂ। ਜ਼ਮੀਨ 'ਚੋਂ ਪੂਰਾ ਕਰਾਉਂਗੀ ਘਰ ਬਾਰ ਸਾਰਾ ਕੁਛ।
ਕੀ ਕਰਾਏਂਗੀ? ਜ਼ਮੀਨ ਚੋਂ ਜ਼ਮੀਨ।
ਜ਼ਮੀਨ 'ਚੋਂ ਪੂਰਾ ਕਰਾਉਂਗੀ ਜ਼ਮੀਨ। ਪਾਣੀ ਪੀਨੀ ਆ, ਬਹੁਤ ਤੇ ਲੱਗ ਰਹੀ ਆ, ਇੰਨੀ ਗਰਮੀ ਹੋ ਰਹੀ ਹੈ ਨਾ।
ਲੈ, ਭਾਂਡੇ ਦੇ ਢੇਰ ਲਾ ਕੇ ਰੱਖ ਗਈ ਹੈਗੀ, ਗਲਾਸ ਨਹੀਂ ਚੁੱਕ ਸਕਦੀ ਹੈਗੀ, ਭਾਂਡੇ ਨਹੀਂ ਰੱਖ ਸਕਦੀ।
ਕਾਤੋਂ ਮਾਂਜਾ ਭਾਂਡੇ?
ਭਾਂਡੇ ਕਿੰਨੇ ਧੋਣੇ ਹੈਗੇ?
ਮੈਂ ਨਹੀਂ ਭਾਂਡੇ ਮਾਂਜਦੀ, ਜਿਆਦੇ ਬੋਲਦੀ ਐ।
ਕਿਉਂ ਅਲੱਗ ਜੋ ਹੈਗੀ ਤੇ ਭਾਂਡੇ ਵੀ ਮੰਜਿਆ ਕਰ।
ਕਿਉਂ ਮਾਂਜਾ ਭਾਂਡੇ ਮੈਂ? ਕਿਉਂ, ਮੇਰਾ ਕੀ ਹਿੱਸਾ ਨਹੀਂ ਹੈਗਾ? ਬੋਤਲ ਜੋਗਰੀ ਵੀ ਨਹੀਂ ਹੈਗੀ ਮੈਂ।
ਅਸੀਂ ਨਹੀਂ ਭਾਂਡੇ ਪੁੰਡੇ ਮਾਂਜਦੇ ਤੇਰੇ, ਆਪਦੇ ਮੰਜਿਆ ਕਰ।
ਭਾਂਡੇ ਤਾਂ ਮਾਂਜਣੇ ਪੈਣਗੇ ਤੈਨੂੰ।
ਹਾਂ, ਕੋਈ ਰੋਬ ਰਾਬ ਨਹੀਂ ਅਸੀਂ ਸਹਿੰਦੇ ਹੈਗੇ।
ਰੋਬ ਨਹੀਂ ਸਹਿੰਦੀ ਇਹ ਰਕਾਨ, ਰੋਬ ਤਾਂ ਸਹਿਣਾ ਪਊਗਾ।
ਵੱਖਰੀ ਹੈਗੀ ਆ ਤਾਂ ਆਪਦੇ ਭਾਂਡੇ ਮਾਂਜ। ਹਾਂ, ਅਸੀਂ ਸਾਡੇ ਤੇ ਨਾ ਮਾਰਿਆ ਕਰ ਰੋਬ।
ਬੁਲਾਉਣੀ ਆ ਮੈਂ ਮੇਰੇ ਭਤੀਜੇ ਨੂੰ ਫਿਰ।
ਬੁਲਾ ਲਾ ਜਿਹਨੂੰ ਮਰਜੀ, ਅਸੀਂ ਨਹੀਂ ਕਿਸੇ ਤੋਂ ਡਰਦੇ ਹੈਗੇ।
ਹਾਂ, ਲੈ ਜਗਤਾਰ ਨੂੰ ਫੋਨ ਕਰਦੀ ਆ।
ਲੈ ਆ ਜਿਹਨੂੰ ਮਰਜੀ ਲੈ ਆ।
ਲੈ ਕਰੂੰਗੀ ਮੈਂ ਫੋਨ।
ਕਰਿਆ ਕਰਿਆ, ਕੋਈ ਨਾ, ਵਗ ਜਾ।
ਹੈਲੋ ਪੁੱਤ ਜਗਤਾਰ, ਆ ਜਾ, ਮੇਰੇ ਨਾਲ ਤਾਂ ਲੜੀ ਜਾਂਦੇ ਨੇ। ਆਪਾਂ ਅੱਜ ਇਹਨਾਂ ਨਾਲ ਇੱਕ ਪਾਸਾ ਕਰੀ ਦਿੰਨੇ ਆ, ਆ ਜਾ।
ਸਮਾਰ ਕੇ ਦੱਸ ਦੇ।
ਦੱਸੂਗੀ ਫੇਰ, ਜਿਆਦੇ ਬੋਲਦੀ ਐ। ਲੈ ਆਉਂਦੇ ਨੇ, ਕੋਈ ਨਾ ਫੇਰ ਪਤਾ ਲੱਗੂ ਜਦੋਂ ਪਤੰਦਰਾਂ ਨੇ ਵੰਡਾ ਲਿਆ ਸਾਰਾ ਕੁਛ।
ਕੋਈ ਨਾ ਕੋਈ ਨਾ ਕੋਈ ਨਾ, ਭਾਵੇਂ ਸਾਰੀ ਪੰਚਾਇਤ ਹੀ ਲੈ ਆ। ਹਾਂ, ਕੋਈ ਨਾ ਕੋਈ ਨਾ
ਸਾਰੀ ਆਉਣਗੇ ਹੁਣ, ਨਾਲੇ ਇੱਥੇ ਹੀ ਬੈਠੂੰਗੀ, ਹਟਾ ਦੀ
ਕੋਈ ਨਾ, ਪਤਾ ਲੱਗ ਜੋ ਕਿ ਕਿੰਨੀ ਦੇਰ ਟਿਕਦੀ ਆ ਇੱਥੇ। ਦੱਸਾਂਗੇ ਤਾਂ ਅਸੀਂ ਵੀ ਅਸੀਂ ਕੁਛ।
ਪੈਣੀ ਐ ਇੰਨੇ ਤੂੰ ਸਿੱਧੀ ਕਰਦੇ ਨੇ, ਜਵਾਕ ਜੀ ਆ ਜਾਣਗੇ।
ਮੰਜਾ ਕਾਹਦੇ ਵਾਸਤੇ ਲੈਂਦਾ ਤੂੰ? ਪੈਣਾ ਕਾਹਦੇ ਵਾਸਤੇ ਆ ਹੁਣ?
ਕਿਉਂ ਤੂੰ ਸਿੱਧੀ ਨਹੀਂ ਕਰਨੀ ਮੈਂ?
ਆਪਦਾ ਮੰਜਾ ਲਿਆ ਹੈਗੀ।
ਆਏ ਮੰਜਾ ਕਿਵੇਂ ਲਿਆਵਾਂ? ਕਿਉਂ, ਮੇਰਾ ਵੀ ਘਰ ਦੀ ਹਿੱਸਾ ਨੀ, ਤੇਰੀ ਮਾਂ ਨੇ ਇਕੱਲੀ ਨੇ ਲਿਆਂਦਾ ਦੀ ਘਰ।
ਪਹਿਲਾਂ ਦੇਖੋ ਬੋਤਲ ਪਾਣੀ ਵਾਲੀ ਸਿੱਟਦੀ ਬਾਹਰ ਚੁੱਕ ਕੇ,
ਲੈ ਫਿਰ ਲਿਆਉਂਗੀ ਉਹ ਹੁਣ, ਤੂੰ ਆ ਕੇ ਪ੍ਰਧਾਨ ਹੋ ਗਈ।
ਭਰ ਕੇ ਰੱਖਦੀ ਨਹੀਂ ਹੈਗੀ, ਭਾਂਡੇ ਗਲ ਨੂੰ ਉੱਤੇ ਆਈ ਹੋਈ ਹੈ ਤੂੰ।
ਮੈਂ ਤਾਂ ਐਂ ਕਰੂੰਗੀ, ਐਨੇ ਆਉਣ ਵਾਲਾ ਮੇਰਾ ਭਤੀਜਾ, ਫੇਰ ਦੇਖਾਂਗੇ।
ਆਉਣ ਉਹਨਾਂ ਨਹੀਂ ਆਇਆ ਹੈਗਾ, ਜਦੋਂ ਆ ਜਾਊਗਾ ਉਦੋਂ ਗੱਲ ਕਰ ਲਾਂਗੇ। ਉੱਠ ਜਿਹੜੇ ਸਾਡੇ ਮੰਜੇ ਤੋਂ ਉੱਠ ਜਾ। ਹਾਂ, ਹੋਰ ਕਿਸੇ ਨੇ ਵੀ ਬੈਠਣਾ ਵਾ।
ਐਂ ਕਿਵੇਂ ਬੈਠਣਾ? ਹੋਰ ਚੱਕ ਲਿਆ ਮੰਜੇ ਬਥੇਰੇ ਨੇ, ਬਥੇਰੇ ਪਏ ਨੇ।
ਹਾਂ, ਬਥੇਰੇ ਨੇ ਲੈ ਕੇ ਆਈ ਸੀ ਤੂੰ। ਹਾਂ, ਤੇਰਾ ਹੁਣ ਕੁਛ ਨਹੀਂ ਰਹਿ ਗਿਆ ਹੈਗਾ, ਹੈ ਨਹੀਂ ਕੁਛ ਵੀ ਹੁਣ ਤੇਰਾ ਹਿੱਸਾ ਹੁੱਸਾ।
ਤੂੰ ਚੋਦੀ ਲੱਗਦੀ ਮੰਜਿਆਂ ਦੀ, ਮੰਜੇ ਸਾਡੇ। ਤੂੰ ਕੀ ਲੱਗਦੀ ਮੰਜਿਆਂ ਦੀ? ਅਸੀਂ ਤਾਂ ਮੰਜੇ ਤਾਂ ਸਾਡੇ ਰਹਿਣਗੇ।
ਹਾਂ, ਜ਼ਮੀਨ ਵੀ ਕਰਾ ਲਈ, ਹੁਣ ਤੇਰਾ ਘਰ ਵੀ ਹੈ ਨਹੀਂ। ਹੁਣ ਤਾਂ ਬਸ ਤੂੰ ਥੋੜੇ ਦਿਨਾਂ ਦੀ ਮਹਿਮਾਨ ਆ।
ਤੂੰ ਤਾਂ ਕੋਈ ਨਾ, ਬਿੰਦਕ ਨੂੰ ਪਤਾ ਲੱਗ ਜੂ ਤੈਨੂੰ ਵੀ ਘਰ ਮਿਲਦਾ ਕਿ ਜ਼ਮੀਨ ਮਿਲਦੀ ਐ।
ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ, ਦੇਖ ਲਾਂਗੇ।
ਕੋਈ ਨਾ, ਦੋ ਮਿੰਟ ਖੜ ਜਾ, ਆਉਣ ਵਾਲੇ ਨੇ।
ਕੋਈ ਨਾ ਕੋਈ ਨਾ, ਆ ਲੈਣਗੇ, ਉਹਨਾਂ ਨੇ ਵੀ ਦੇਖ ਲਾਂਗੇ।
ਕੋਈ ਨਾ, ਆ ਜਾਣ ਦੇ, ਫੇਰ ਪਤਾ ਲੱਗੂ ਤੈਨੂੰ।
ਕੋਈ ਨਾ,
ਫੇਰ ਬ- ਬੱਚੀਆਂ ਜਿਹਾ ਬੰਨਦੀ ਫਿਰੇਂਗੀ, ਕਦੇ ਅੰਦਰ ਲੁੱਕ ਗਈ, ਕਦੇ ਬਾਹਰ ਲੁੱਕ ਗਈ।
ਮੈਂ ਨਹੀਂ ਲੁੱਕਦੀ ਰੱਖਦੀ ਹੈਗੀ, ਅਸੀਂ ਨੀ
ਨੀ ਭੈਣੇ,
ਲੁਕੇਂਗੀ,
ਲੁੱਕਦੇ ਰੱਖਦੇ ਹੈਗੇ।
ਕਿਉਂ ਰੌਲਾ ਪਾਇਆ ਤੈਂ?
ਪਾਉਂਗੀ ਰੌਲਾ ਜਦੋਂ ਹੁਣ ਮੇਰੇ ਨਾਲ ਵੀ ਚੰਬਲ ਰਹੀ ਐ।
ਮੈਂ ਨਹੀਂ ਚੰਬਲੀ ਚੁੰਬਲੀ ਹੈਗੀ।
ਚੰਬਲ ਤਾਂ ਰਹੀ ਐ ਤੂੰ, ਕੱਲੀ ਪ੍ਰਧਾਨ ਹੋ ਰਹੀ ਐ ਘਰੇ।
ਨੀ ਭੈਣੇ, ਕਿਉਂ ਸਾਰਾ ਘਰ ਸਿਰ ਤੇ ਚੱਕਿਆਗਾ? ਕਿਸੇ ਵੇਲੇ ਟਿਕ ਜਾ ਕਰੋ।
ਇਹਨੂੰ ਵੀ ਸਮਝਾਇਆ ਕਰ, ਮੈਨੂੰ ਬੈਠਣ ਦਿੰਦੀ ਵੀ ਕੋਈ ਨਾ ਭਾਈ ਤੇਰੀ ਤਾਈ ਰੋਟੀ ਵੀ ਖਾਊਗੀ, ਚਾਹ ਵੀ ਪੀਊ, ਮੰਜਾ ਵੀ ਡਾਹੂ।
ਤੂੰ ਇਹ ਤਾਂ ਨਿਆਣੀ ਐ।
ਇਹ ਨਿਆਣੀ ਹੋ ਗਈ, ਮੈਂ ਸਿਆਣੀ ਹੋ ਗਈ।
ਹਾਂ, ਤੂੰ ਇਹ ਸਿਆਣੀ ਐ।
ਇਹ ਬੇਲੀਆਂ ਖਾਣ ਨੂੰ ਕਿੱਦੇ ਆਈ ਹੋਈ ਆ?
ਹੁਣ ਤਾਂ ਮੈਂ ਵੀ
ਨੀ ਜੱਸ ਨਾ, ਇਹ ਤਾਂ ਚਾਹੇ ਸਾਰਾ ਪਿੰਡ ਇੱਕ ਪਾਸੇ ਹੋਵੇ ਹੈ, ਇਹ ਤਾਂ ਸਾਰੇ ਪਿੰਡ ਨੂੰ ਨਹੀਂ ਆਉਣ ਦਿੰਦੀ, ਤੈਨੂੰ ਇਹ ਕੀ ਗੋਲਦੀ ਐ?
ਕਿਉਂ ਸਾਰਾ ਪਿੰਡ ਹੋਊਗਾ?
ਆ ਜਾ। ਹਾਂ, ਇਹ ਨਹੀਂ ਖੜਨ ਦਿੰਦੀ ਆਪਾਂ ਨੂੰ ਕਿਤੇ।
ਇਹ ਨਹੀਂ ਕਿਸੇ ਨੂੰ ਮੂਹਰੇ ਲਾ ਸਕਦੀ ਹੈਗੀ।
ਹਲੇ ਮੈਨੂੰ ਕਹਿੰਦੀ ਐ, ਲੈ ਮੈਂ ਤਾਂ ਤੇਰਾ ਹੁਣ ਸਮਾਰ ਹੀ ਕਰਕੇ ਦਿਖਾਉਂਗੀ। ਮੈਨੂੰ ਕਹਿੰਦੀ ਐ, ਕਹਿੰਦੀ ਇਹ ਸਿਰ ਚੱਕ ਲੈਂਦੀ ਐ। ਐਂ ਲੜੂੰਗੀ ਮੈਂ ਤਾਂ ਹੁਣ, ਕਿਉਂ ਹਟਾਂ ਮੈਂ ਲੜਨੋਂ? ਜਦੋਂ ਮੇਰੇ ਨਾਲ ਲੜਦੀ ਆ, ਉਹਨੂੰ ਕਹਿ ਸਿਖਾ ਦਿੰਦੀ ਐ ਵੀ ਤੂੰ ਲੜੀ ਜਾ, ਤੂੰ ਲੜੀ ਜਾ। ਤਾਂਹੀਓ ਲੈ ਲਿਓ ਨਾਲੇ ਘਰ ਨਾਲੇ ਜ਼ਮੀਨ, ਹੁਣ ਪਤਾ ਲੱਗੂਗਾ। ਕੋਈ ਨਾ, ਦਸ ਮਿੰਟਾਂ ਨੂੰ ਪਤਾ ਲੱਗ ਜੂਗਾ। ਉੱਥੇ ਲੁੱਕ ਗਈ, ਫਿਰ ਉੱਥੇ ਲੁੱਕ ਗਈ, ਐ ਫਿਰਨਗੀਆਂ। ਮੰਜੇ ਖਾਤਰ ਲੜਾਈ ਕਰ ਲੂ, ਕਦੇ ਬੋਤਲ ਖਾਤਰ ਕਰ ਲੂ। ਆ ਜਾਣ ਦੇ, ਦੱਸੂਗੀ ਮੁੰਡੇ ਨੂੰ ਸਾਰਾ ਕੁਛ। ਅੱਜ ਨਹੀਂ ਛੱਡਦੀ ਮੈਂ। ਕਦੋਂ ਭਾਈ ਮੇਰੇ ਨਾਲ ਤਾਂ ਐ ਕਰਦੇ ਨੇ, ਮੇਰੇ ਇੱਕ ਪਾਸਾ ਕਰਕੇ ਜਾ। ਹੁਣ ਤਾਂ ਆਪਾਂ ਨੂੰ ਹੱਦ ਟੱਪ ਗਈ ਆਪਣੀ ਤਾਂ। ਲਾ ਗਿਆ ਮੇਰਾ ਪੁੱਤ ਤਾਂ। ਹੋਰ ਠੀਕ ਆ ਪੁੱਤ?
ਸਤਿ ਸ੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਪੁੱਤ, ਬਹਿ ਜਾ ਪੁੱਤ। ਹੋਰ ਸਾਰੇ ਠੀਕ ਨੇ ਪੁੱਤ? ਪੁੱਤ ਐ ਤੰਗ ਕਰਦੀ ਨਾ, ਮੈਂ ਤਾਂ ਛੇਕੜ ਬੁਲਾਇਆ ਪੁੱਤ ਤੂੰ, ਜਦੋਂ ਮੈਂ ਤੰਗ ਕਰਨ ਨੂੰ ਨਹੀਂ ਹਟੀਆਂ।
ਬਲਾ ਭੂਆ, ਕਿੱਥੇ ਨੇ ਫਿਰ ਹੁਣ ਉਹ?
ਇੱਥੇ ਫਿਰਦੀਆਂ ਹੋਣੀਆਂ, ਆ ਜਾਣਗੀਆਂ ਪੁੱਤ।
ਹੋਰ ਠੀਕ ਹੈ ਪੁੱਤ?
ਨਾ ਤੁਸੀਂ ਨੇ ਮੇਰੀ ਭੂਆ ਕੱਲੀ ਤਕਾ ਰੱਖੀ ਆ ਬਈ।
ਮੈਂ ਕੱਲੀ ਤਕਾਉਣ ਨੂੰ ਮੈਂ ਤੇਰੀ ਭੂਆ ਨੂੰ ਕੀ ਆਖਿਆ ਭਾਈ?
ਹਾਂ, ਰੋਜ਼ ਰੋਜ਼ ਦਾ ਕਲੇਸ਼ ਤੁਹਾਡਾ ਇਹ, ਕਦੇ ਪਾਣੀ ਪਿੱਛੇ, ਕਦੇ ਮੰਜੇ ਪਿੱਛੇ।
ਮੈਂ ਕੋਈ ਕਲੇਸ਼ ਨਹੀਂ ਕਰਦੀ ਤੇਰੀ ਭੂਆ।
ਨਾ ਤਾਂ ਪੁੱਤ ਮੰਜਾ ਡਾਉਣ ਦਿੰਦੀਆਂ ਨੇ, ਨਾ ਬਾਲਟੀ ਚੱਕਣ ਦਿੰਦੀ ਐ, ਕੁਛ ਨਹੀਂ ਕਰਨ ਦਿੰਦੀ ਹੈਗੀ। ਇਹਨੇ ਬਹੂ ਸਿਖਿਆ ਰੱਖੀ ਐ,
ਮੈਂ ਕੋਈ ਨਹੀਂ ਬਹੂ ਸਿਖਾਈ, ਮੈਂ ਕੋਈ ਨਹੀਂ ਬਹੂ ਨੂੰ ਕੁਛ ਕਹਿੰਦੀ ਹੈਗੀ।
ਸਿਖਿਆ ਰੱਖੀ ਐ ਪੁੱਤ ਨੇ।
ਮੈਂ ਤਾਂ ਬਥੇਰਾ ਸਮਝਾਉਣੀ ਆ ਉਹਨੂੰ ਵੀ ਤਾਈ ਆ ਤੇਰੀ, ਐ ਨਾ ਬੋਲਿਆ ਕਰ।
ਕਿੱਥੇ ਆ ਤੁਹਾਡਾ ਮੁੰਡਾ ਉਹ? ਜੀਵਨ ਨੂੰ ਬੁਲਾਓ, ਕਿੱਥੇ ਆ?
ਜੀਵਨ ਤਾਂ ਹੈ ਨਹੀਂ ਭਾਈ, ਉਹਦਾ ਮਹੀਨੇ ਨੂੰ ਆਊਗਾ।
ਜਾਣ ਕੇ ਕਹਿ ਦਿੰਦੇ ਨੇ ਪੁੱਤ, ਟਾਲਾ ਰੱਖਿਆ, ਉਰੀ ਬਿਠਾ ਰੱਖਿਆ।
ਕਾਹਨੂੰ ਤਾਂ ਰੱਖਿਆ? ਹੁਣ ਉਹਦਾ ਕੰਮ ਗਿਆ ਹੋਇਆ ਹੈਗਾ, ਮਹੀਨੇ ਤੱਕ ਆਉਣਾ ਉਹਨੇ ਤਾਂ। ਉਹ ਨਹੀਂ ਆਉਂਦਾ ਹੈਗਾ ਹਜੇ।
ਜਾਣ ਕੇ ਕਹਿੰਦੇ ਨੇ ਪੁੱਤ, ਜਾਣ ਕੇ ਕਹਿੰਦੇ ਨੇ ਇਹ।
ਨਾ ਬੁਲਾਓ, ਬੁਲਾਓ ਉਹਨੂੰ, ਦੇਖਣਾ ਮੈਂ।
ਆਹੋ, ਨਹੀਂ, ਜਦੋਂ ਆ ਗਿਆ ਭਾਈ ਤੈਨੂੰ ਫੋਨ ਕਰ ਦੂਗੀ ਤੇਰੀ ਭੂਆ।
ਹਾਂ।
ਅੱਜ ਵੀ ਤਾਂ ਬੁਲਾਈ ਆ ਤੇਰੀ ਭੂਆ ਨੇ ਤੂੰ।
ਲੈ ਆ ਗਈ ਪੰਚਾਇਤ।
ਪੰਚਾਇਤ ਆਊਗੀ, ਉਹ ਫਿਰ ਬੁਲਾਉਂਗੀ ਨਹੀਂ ਪੰਚਾਇਤ, ਜਾਂ ਤੰਗ ਕਰਦੇ ਹੋ।
ਅਸੀਂ ਕੋਈ ਤੰਗ ਨਹੀਂ ਕਰਦੇ।
ਐ ਨਹੀਂ ਕੋਈ ਵੱਡੀ ਗੱਲ ਨਹੀਂ ਹੈਗੀ ਸੀ ਜਿਹੜੇ ਰਿਸ਼ਤੇਦਾਰ ਬੁਲਾਉਣ ਲੱਗ ਗਈ ਤੂੰ।
ਉਹ ਤੂੰ ਰਹਿਣ ਦੇ ਭਾਈ, ਤੇਰੇ ਨਾਲ ਨਹੀਂ ਸੀ ਬੋਲਦੇ ਹੈਗੇ। ਤੂੰ ਉਹਨੂੰ ਬੁਲਾ ਜੀਵਨ ਨੂੰ।
ਆਪਦੀ ਭੂਆ ਨੂੰ ਸਮਝਾ ਲਓ ਭਾਈ।
ਭੂਆ ਸਾਡੀ ਕੀ ਕਹਿੰਦੀ ਆ?
ਹਾਂ,
ਭੂਆ ਸਾਡੀ ਬਥੇਰਾ ਕੁਛ ਕਹਿੰਦੀ ਹੈਗੀ।
ਭੂਆ ਅੱਧ ਦੀ ਮਾਲਕਣ ਆ।
ਅੱਧ ਦੀ
ਹਾਂ
ਆਹੋ।
ਮਾਲਕਣ ਹੁਣ ਹੈ ਨਹੀਂ।
ਮੈਂ ਕੁਛ ਨਹੀਂ
ਹਾਂ, ਬਹਿ ਕੇ ਖਾਊ
ਹਾਂ।
ਬੋਲਦੀ ਪੁੱਤ, ਸਾਰਾ ਦਿਨ ਬੋਲਦੇ ਨੇ।
ਤਾਂ।
ਸਰਪੰਚ ਨੂੰ ਪੁੱਛ ਕੇ ਦੇਖ ਲਈ, ਚਾਹੇ ਗਮਾਂਡ ਨੂੰ ਪੁੱਛ ਕੇ ਦੇਖ ਲੈ।
ਹਾਂ,
ਬਤੇਰੇ ਚਿਰ ਵਿਹਲੀਆਂ ਰੋਟੀਆਂ ਖਵਾਈਆਂ ਇਹਨੂੰ, ਖਾਣੀਆਂ ਨਹੀਂ ਆਈਆਂ ਹੈਗੀਆਂ।
ਹੁਣ ਪੁੱਤ ਤੂੰ ਤਾਂ ਕਰਕੇ ਨਮੇੜਾ ਉਰੀ ਬਹਿ ਜਾ, ਚਾਹੇ ਨਮੇੜ ਕੇ ਇਹਨਾਂ ਨਾਲ ਕਰਨਾ ਹੀ ਪਊ ਇੱਕ ਪਾਸਾ।
ਲੈ
ਨਹੀਂ, ਬੁਲਾਓ ਜੀਵਨ ਨੂੰ, ਮੈਂ ਉਰੀ ਆ, ਚਾਹੇ ਉਰੀ ਰਹਿਣਾ ਪਏ ਮੈਨੂੰ ਹੁਣ।
ਲੈ, ਹੁਣ ਸਾਰੇ
ਬੁਲਾ ਲਾਂਗੇ ਜਦੋਂ ਜੀਵਨ ਆ ਗਿਆ ਭਾਈ।
ਹਾਂ,
ਰਿਸ਼ਤੇਦਾਰ ਤੂੰ ਇੱਥੇ ਬੁਲਾਈ ਜਾ, ਬਿਠਾਈ ਜਾ।
ਤੂੰ ਮੇਰੀ ਨੂੰਹ ਨੂੰ ਨਾ ਭਾਈ ਕੁਛ ਬੋਲ ਮਾੜਾ ਚੰਗਾ ਜੀ।
ਮੈਂ ਤਾਂ ਕਹਿੰਦਾ ਨਹੀਂ ਉਹਨੂੰ ਕੁਛ, ਜੀਵਨ ਨੂੰ ਬੁਲਾਓ।
ਜਦੋਂ ਜੀਵਨ ਆ ਗਿਆ ਤੂੰ ਉਹਦੇ ਨਾਲ ਗੱਲ ਕਰ ਲਈ।
ਜੀਵਨ ਨੂੰ ਬੁਲਾਓ, ਮੈਂ ਉਰੀ ਬੈਠਾਂਗਾ।
ਆਹੋ।
ਹੁਣ ਤਾਂ ਮੈਂ ਉਰੀ ਬਿਠਾਉਂਗੀ ਇਹਨਾਂ ਨੂੰ,
ਹਾਂ,
ਹਾਂ, ਬਿਠਾ ਲੈ, ਬਿਠਾ ਲੈ, ਦੋ ਚਾਰ ਹੋਰ ਬੁਲਾ ਲੈ ਤੂੰ।
ਆਪਦੇ ਅੱਧੇ ਘਰ 'ਚ ਬਿਠਾਉਂਗੀ, ਉਰੇ ਅੱਧੇ ਘਰ 'ਚ ਬਿਠਾਉਂਗੀ। ਹੁਣ ਹਟਾ ਕੇ ਦਿਖਾਇਓ ਤੁਸੀਂ।
ਹੋਰ ਬੁਲਾ ਲੈ ਦੋ ਚਾਰ ਨੂੰ, ਅਸੀਂ ਨਹੀਂ ਹਟਾਉਂਦੇ ਹੈਗੇ।
ਤੂੰ ਇੱਕ ਹੀ ਨਹੀਂ ਮਾਣ ਹੈਗੀ, ਤੂੰ ਤਾਂ ਇੱਕ
ਆਪਾਂ ਤਾਂ ਪੁੱਤ ਕਬਜ਼ਾ ਲਵਾਂਗੇ।
ਮੈਂ ਜਾਂਦੀ ਨਹੀਂ ਭੂਆ।
ਹੀ ਨਹੀਂ ਮਾਣ ਹੈਗੀ, ਤੁਹਾਡਾ ਰਿਸ਼ਤੇਦਾਰ ਸਾਰਾ ਇੱਥੇ ਬੈਠ ਜੂਗਾ ਆ ਕੇ।
ਹਾਂ, ਇੱਥੇ ਹੀ ਰਹਿ, ਪਰਿਵਾਰ ਨੂੰ ਲੈ ਕੇ ਇੱਥੇ ਆ ਜਾ, ਅੱਧਾ ਘਰ ਆਪਣਾ।
ਹਾਂ, ਲੈ ਲੈ।
ਨਾਲੇ ਤੂੰ ਵੀ ਜਾਏਂਗੀ। ਹਾਂ,
ਜ਼ਮੀਨ ਦਾ ਲਵਾ ਕੇ ਗੂਠਾ ਹੁਣ ਐ ਕਰਦੇ ਨੇ।
ਹੁਣ ਤੰਗ ਕਰਦੇ ਨੇ ਪੁੱਤ ਮੈਨੂੰ।
ਅਸੀਂ ਕੀ ਕਰਦੇ ਆ? ਇਹੀ ਨਹੀਂ ਟਿਕਦੀ, ਬੈਠੀ ਆ ਘਰੇ ਬੈਠੀ ਰਹੇ,
ਹਾਂ,
ਗੂਠਾ ਲਵਾ ਕੇ ਕਿ ਇਹਨੂੰ ਰੋਟੀ
ਪਕਾਵੇ ਦੋ ਖਾਵੇ
ਆ ਦੇਖੋ, ਕਹਿੰਦੀ
ਨਹੀਂ ਮਿਲਦੀ ਹੈਗੀ?
ਅਗਲੀ।
ਮੇਰੀ ਸਹਿ ਨਹੀਂ ਵਿੱਚ, ਬਹੂ ਦੀ ਸਹਿ ਆ ਵਿੱਚ।
ਹਾਂ,
ਇਹਨੂੰ ਚੰਗੀ ਭਲੀ ਰੋਟੀ ਮਿਲਦੀ ਆ।
ਅਸੀਂ ਕੋਈ ਨਹੀਂ ਕੁਛ ਕਹਿੰਦੇ ਹੈਗੇ ਇਹਨੂੰ। ਉਹੀ ਮੇਰੀ ਨੂੰਹ ਨਾਲ ਤੀਏ ਦਿਨ ਸਿੰਗੜਾ ਕੇ
ਬਾਲਾ ਬੋਲਦੀ ਆ ਭਾਈ।
ਤੁਸੀਂ ਜੀਵਨ ਨੂੰ ਬੁਲਾਏ ਬਈ, ਉਰੀ ਬੈਠਾ ਮੈਂ, ਉਰੀ
ਖੜ ਜਾਂਦੀ ਹੈ।
ਬਾਲਾ ਕਿਵੇਂ ਬੋਲਿਆ ਤੈਨੂੰ ਹੈ?
ਨਿਬੇੜ ਕੇ ਜਾਊਂ।
ਹਾਂ, ਮੇਰੀ ਨੂੰਹ ਦੇ ਬਾਤ ਪਈ ਹੋਈ ਹੈਗੀ।
ਐਵੇਂ ਬਸ ਗੱਲਾਂ ਵਧਾਉਣ ਨੂੰ ਆਈ
ਇਹ ਇਹ ਕੀ ਕਹਿ ਰਹੀ ਹੈ ਨਿਆਣੀ
ਆ
ਹੋਈ ਆ।
ਇਹਨੂੰ?
ਦੇ ਲੈ ਕਿਵੇਂ ਬੋਲਦੀ ਆ।
ਬਾਈ ਤੂੰ ਨਾ ਵਾਲਾ ਬੋਲ।
ਹਾਂ, ਇਹ ਤਾਂ ਐਂ ਬੋਲੂਗੀ ਭਾਈ ਫਿਰ, ਜਦੋਂ ਤੇਰੀ ਭੂਆ ਨਹੀਂ ਬੋਲਣੋਂ ਹਟਦੀ।
ਬਿਨਾਂ ਗੱਲ ਤੋਂ ਐਵੇਂ ਇਲਜ਼ਾਮ ਲਾਊਗੀ।
ਦੇ ਲੈ, ਤੇਰੇ ਹੁੰਦੀ ਬੋਲਦੇ ਨੇ ਪੁੱਤ, ਮਗਰੋਂ ਤਾਂ ਬੋਲਣੀ ਬੋਲਣਾ।
ਹਾਂ,
ਤੁਸੀਂ ਕਹੇ ਨਾ ਵੀ ਮੇਰੀ ਭੂਆ ਵੱਧ ਬੋਲਦੀ ਆ।
ਕਿੰਨਾ ਕੁ ਚਿਰ ਚੁੱਪ ਕਰਾਈ ਜਾਊਂਗੀ ਮੈਂ ਨੂੰਹ ਨੂੰ?
ਤੁਸੀਂ ਮੁੰਡੇ ਨੂੰ ਬੁਲਾ ਬਈ,
ਮੁੰਡਾ ਆਊਗਾ ਜਦੋਂ ਆ ਜੀ ਤੂੰ। ਹੁਣ ਅਸੀਂ ਮੁੰਡੇ ਨੂੰ ਕਿੱਥੇ ਬੁਲਾਈਏ ਸੀ?
ਮੈਂ ਉਰੀ ਬੈਠਾ, ਮੈਂ ਜਾਂਦੀ ਨਹੀਂ। ਫੋਨ ਕਰੋ ਉਹਨੂੰ, ਬੁਲਾਓ ਉਹਨੂੰ।